ਇਸ ਵੇਲੇ ਦੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਚੋਰਾ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਜਿੱਥੋਂ ਘਰ ਚੋਂ ਸੋਨੇ ਤੇ ਚਾਂਦੀ ਦੇ ਗਹਿਣੇ ਚੋਰੀ ਕੀਤੇ ਗਏ ਹਨ ਦੱਸਦੀ ਹੈ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਜਿਸ ਵਿੱਚ ਇੱਕ ਚੋਰ ਨਜ਼ਰ ਆ ਰਿਹਾ ਹੈ ਜੋ ਕਿ ਪਹਿਲਾਂ ਗਲੀ ਵਿੱਚ ਪੈਦਲ ਤੁਰਿਆ ਜਾਂਦਾ ਸੀ ਫਿਰ ਆਲਾਦਾਲਾ ਦੇਖ ਕੇ ਘਰ ਦੀ ਕੰਦ ਟੱਪ ਕੇ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ ਦੱਸਦੇ ਕਿ ਜਿਸ ਵਕਤ ਚੋਰਾ ਵੱਲੋਂ ਘਟਨਾ ਨੂੰ ਇਲਜ਼ਾਮ ਦਿੱਤਾ ਗਿਆ ਉਸ ਵਕਤ ਘਰ ਵਾਲੇ ਬਾਜ਼ਾਰ ਗਏ ਹੁੰਦੇ ਹਨ ਤੇ ਜਦੋਂ ਵਾਪਸ ਆ ਕੇ ਦੇਖਿਆ ਜਾਂਦਾ ਹੈ ਤਾਂ ਘਰ ਦੇ ਵਿੱਚ ਇਹ ਕਾਂਡ ਹੋਇਆ ਹੁੰਦਾ ਹੈ ਮੈਡਮ ਕਿੱਥੇ ਰਹਿੰਦੇ ਹੋ ਕਿਹੜਾ ਮਹੱਲਾ ਹੈਗਾ ਕੀ ਹੋਇਆ ਮੇਰਾ ਅਜੀਤਨਗਰ ਮਹੱਲਾ ਐਸਐਸ ਨਗਰ ਗੁਰਦੁਆਰੇ ਵਾਲੀ ਸਹਿਬਜਾ ਦਾ ਅਜੀਤਨਗਰ 21 ਨੰਬਰ ਸਾਡਾ ਹੌਸਾ ਪਿਆਰੇ ਲਾਲ ਸੋਹਰਾ ਸਾਹਿਬ ਮੇਰੇ ਨਾਂ ਆ ਮੈਂ ਲਖਵਿੰਦਰ ਕੌਰ ਮਨਜੀਤ ਕੁਮਾਰ ਵਾਈਫ ਆਫ ਮੈਂ ਹਸਪੀਟਲ ਗਈ ਸੀਗੀ ਮੈਂ ਔਰ ਮੇਰਾ ਬੇਟਾ ਅਸੀਂ 11 ਵਜੇ ਗਏ ਆ 12 ਕ ਵਜੇ ਜਦੋਂ 1 ਵਜੇ ਅਸੀਂ ਵਾਪਸ ਆਏ ਤੇ ਸਾਡੇ ਚੋਰੀ ਹੋਈ ਪਈ ਸੀ ਤਿੰਨ ਟੋਲੇ ਸੋਨਾ ਸੀਗਾ 20000 ਰੁਪਏ ਸੀ ਲੱਗਦਾ ਇਹਨਾਂ ਚੋਰੀਆਂ ਅੱਜਕੱਲ ਬਹੁਤ ਜ਼ਿਆਦਾ ਹੋ ਰਹੀਆਂ ਨੇ ਜੀ ਪੁਲਿਸ ਡਿਪਾਰਟਮੈਂਟ ਨੂੰ ਵਿਭਾਗ ਨੂੰ ਗੜਾਇਆ ਜਾਵਾ ਸਖਤ ਕਾਰਵਾਈ ਕਰਨਾ ਚਾਹੀਦਾ ਹੈ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਸਰਕਾਰ ਨੂੰ ਸਖਤ ਤੋਂ ਸਖਤ ਕਦਮ ਚੁੱਕੇ ਆ ਜਾਵੇ ਔਰ ਇਨਸਾਫ ਦਿੱਤਾ ਜਾਵੇ ਕੋਈ ਸੀਸੀਟੀਵੀ ਦੇ ਵਿੱਚ ਵੀ ਆਇਆ ਕੁਝ ਹੋ ਹਾਂਜੀ ਸੀ ਕੈਂਬਰੀ ਵਿਚ ਆ ਰਿਹਾ ਹੈ 12:02 ਤੇ ਉਹ ਚੜਿਆ 12:16 ਤੇ ਉਹ ਆਊਟ ਹੋਇਆ ਕਿੰਨੇ ਜਾਨੇ ਸੀਗੇ ਇੱਕ ਜਾਨੇ ਸੀਗਾ ਕੱਟਿਆ ਆਇਆ ਸੀਗਾ ਵਾਈਟ ਐਕਟ ਵਾਈ ਸੀਗੇ ਉਤੋਂ ਤੁਰ ਕੇ ਆਇਆ ਇਹ ਮੰਗ ਕਰਦੇ ਤੁਰ ਕੇ ਆਇਆ ਸੀਗਾ ਅਸੀਂ ਮੰਗ ਕਰਦੇ ਹਾਂ ਵੀ ਇਨਸਾਫ ਕੀਤਾ ਜਾਵੇ ਇਹ ਪਾੜੇ ਕੀ ਇਲਾਕੇ ਦੇ ਵਿੱਚ ਕਾਫੀ ਸਮੇਂ ਤੋਂ ਕਾਫੀ ਚੋਰੀਆਂ ਹੋ ਚੁੱਕੀਆਂ ਰਹੀਆਂ ਸਸੀ ਗਾ ਸਰ ਸਰ ਜਦੋਂ ਦਾ ਮੈਂ ਐਮਸੀ ਬਣਿਆ ਮੈਨੂੰ 3 ਸਾਲ ਹੋ ਗਏ ਕੱਟੋ-ਕੱਟ 27ਵੀਂ 28ਵੀਂ ਚੋਰੀ ਆ ਮੇਰੇ ਮੱਲੇ ਆ ਅਜੀਤ ਨਗਰ ਸ਼ਾਸ਼ਤਰੀ ਨਗਰ ਤੇ ਲਾਜਮੰਤੀ ਨਗਰ ਚ ਅੱਜ ਤੱਕ ਪੁਲਿਸ ਪ੍ਰਸ਼ਾਸਨ ਕੋਲੋਂ ਇੱਕ ਵੀ ਚੋਰੀ ਟਰੇਸ ਨਹੀਂ ਹੋਈ ਕਿਉਂਕਿ ਪੁਲਿਸ ਪ੍ਰਸ਼ਾਸਨ ਆਪਣੀ ਨੀਂਦੇ ਸੁੱਤੀ ਆ ਸਾਡੀ ਸਰਕਾਰ ਜਿਹੜੀ ਬਦਲਾ ਦੀ ਸਰਕਾਰ ਆ ਉਹ ਆਪਣੀ ਨੀਂਦੇ ਸੁੱਤੀ ਆ ਕੋਈ ਵੀ ਦਿਨੇ ਬੰਦਾ ਸੇਫ ਨਹੀਂ ਤੇ ਰਾਤ ਨੂੰ ਬੰਦਾ ਕੀ ਸੇਫ ਹੋਊਗਾ ਘੱਟੋ ਘੱਟ ਵੀ 28 ਮਹੀਨਿਆਂ 29 ਮਹੀਨਿਆਂ ਚੋਰੀ ਹੈ ਪੁਲਿਸ ਵਾਲੋ ਕੋਈ ਪੁਲਿਸ ਪ੍ਰਸ਼ਾਸਨ ਇਹ ਧਾਂਦੇ ਆ ਆ ਕੇ ਚੈੱਕ ਕਰਕੇ ਚੱਲ ਜਾਂਦੇ ਆ ਤਿੰਨ ਵਾਰ ਅਸੀਂ ਚੋਰ ਫੜਿਆ ਤਿੰਨ ਵਾਰ ਫੜ ਕੇ ਅਸੀਂ ਮਹੱਲੇ ਵਾਸੀਆਂ ਦੀ ਮਦਦ ਨਾਲ ਥਾਣੇ ਦੇ ਕੇ ਆਏ ਆ ਉਹਨਾਂ ਜਿਹੜਾ ਜਿਹੜੇ ਚੋਰਾਂ ਨੂੰ ਅਸੀਂ ਫੜਾ ਕੇ ਆਏ ਆ ਹਜੇ ਤੱਕ ਉਹਨਾਂ ਤੋਂ ਵੀ ਬਰਾਮਤ ਨਹੀਂ ਹੋ ਸਕਿਆ ਕਿ ਜਿਹੜੀਆਂ ਚੋਰੀਆਂ ਟਰੇਸ ਕੀਤੀਆਂ ਗਈਆਂ ਹੋਣ ਸਭ ਤੋਂ ਜ਼ਿਆਦਾ ਨਿਲਾਇਕੀ ਹੈ ਜੀ ਪਹਿਲੀ ਨਿਲਾਇਕੀ ਤੇ ਪੁਲਿਸ ਪ੍ਰਸ਼ਾਸਨ ਦੀ ਹੈ ਬਾਕੀ ਮੈਂ ਨਿਲਾਇਕੀ ਸਰਕਾਰ ਦੀ ਸਮਝੂਗਾ ਕਿ ਇੰਨੇ ਬਦਲਾਅ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਸਾਡੇ ਲਈ ਬਦਲਾਅ ਕਾਹਦਾ ਸਾਡਾ ਤਾਂ ਦਿਨ ਦਿਹਾੜੀ ਮਹੱਲੇ ਦੇ ਵਿੱਚ ਚੋਰੀਆਂ ਹੋ ਰਹੀਆਂ ਅਸੀਂ ਮੰਗੇ ਕਰਦੇ ਸਾਨੂੰ ਇਨਸਾਫ ਕੀਤਾ ਜਾਵੇ ਸਾਡੇ ਵਾਰ-ਵਾਰ ਮਹੱਲੇ 'ਚ ਚੋਰੀਆਂ ਹੁੰਦੀਆਂ ਉਹ ਦਿਨ ਦਿਹਾੜੇ ਚੋਰੀ ਹੁੰਦੀਆਂ ਲੋਕੀ ਸਾਡੇ ਮਹੱਲੇ ਵਾਸੀਆਂ ਨੇ ਕੰਮਾਂ ਤੇ ਵੀ ਜਾਣਾ ਕਰਾਂ ਕਿਤੇ ਵੀ ਰਿਸ਼ਤੇਦਾਰਾਂ ਦੇ ਵੀ ਜਾਣਾ ਇਹਦਾ ਮਤਲਬ ਕਿ ਕੋਈ ਬੰਦਾ ਸੇਫ ਹੀ ਨਹੀਂ ਦਿਨੇ ਚੋਰੀਆਂ ਦਿਨ ਦਿਹਾੜੇ 12 ਵਜੇ ਚੋਰੀ 12 ਵਜੇ ਚੋਰੀ ਹੋਈ ਆ ਘਰ ਦੇ ਪੌਣੇ 12 ਵਜੇ ਗਏ ਆ ਸਵਾ 12 ਵਜੇ ਚੋਰੀ ਕਰਕੇ ਚੋਰ ਸਾਫ ਐਕਟਿਵਾ ਤੇ ਆ ਰਿਹਾ ਚੋਰੀ ਕਰਕੇ ਸਾਫ ਦਿਖਾਈ ਦੇ ਰਿਹਾ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦਿੰਦਾ ਸਰ ਇਹ ਮਹੱਲਾ ਗੀਤ ਮਗਰ ਵੀ ਕਈ ਵਾਰੀ ਚੋਰੀਆਂ ਹੋ ਚੁੱਕੀਆਂ ਆ ਅੱਜ ਵੀ ਦਿਨ ਦਿਹਾੜੇ ਹੋਈਆਂ ਗਲੀ ਨੰਬਰ 6 ਜੀਤ ਨਗਰ ਅੱਜ ਸਾਨੂੰ ਫੋਨ ਆਇਆ ਹੈ ਕਿ ਇੱਥੇ ਚੋਰੀ ਹੋਈ ਹੈ ਅਸੀਂ ਇੱਥੇ ਆ ਗਏ ਹਾਂ ਮੌਕੇ ਤੇ ਤੇ ਸੀਸੀਟੀਵੀ ਕੈਮਰਾਜ਼ ਦੇਖ ਰਹੇ ਹਾਂ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜਲਦ ਤੋਂ ਜਲਦ ਤੁਹਾਨੂੰ ਚੋਰ ਫੜ ਕੇ ਗੋਡ ਰਿਜ਼ਲਟ ਦਵਾਵਾਂਗੇ ਸਰ ਕਿੰਨਾ ਕੁ ਨੁਕਸਾਨ ਹੋਇਆ ਕਰਨਾ ਇਹਨਾਂ ਦੇ ਘਰੋਂ ਸੋਨਾ ਚੋਰੀ ਹੋਇਆ ਤੇ ਬਾਕੀ ਵੈਰੀਫਾਈ ਕਰ ਰਹੇ ਹਾਂ ਜਿੱਦਾਂ ਬਿਆਨ ਖੰਦੇ ਉਸ ਆਬਨਾ ਕਾਨੂੰਨੀ ਕਰਵਾਏ ਕਿ ਕਰਾਂਗੇ ਸਰ ਸੀਸੀਟੀਵੀ ਫੁਟੇ ਲੈ ਲਈਏ ਕੁਝ ਨਾ ਉਹ ਇਨਵੈਸਟੀਗੇਸ਼ਨ ਦਾ ਪਾਟ ਹੈ ਵੀ ਹੈਵ ਸਟਾਰਟਡ ਇਟ ਤੇ ਅਸੀਂ ਜੋ ਵੀ ਹੋਊਗਾ ਟੈਕਨੀਕਲ ਇਨਵੈਸਟੀਗੇਸ਼ਨ ਵੀ ਨਾਲ ਕਰਾਂਗੇ ਹਿਊਮਨ ਇੰਟੈਲੀਜੈਂਸ ਵਾਲੀ ਵੀ ਕਰਾਂਗੇ ਤੇ ਤੁਹਾਨੂੰ ਰਿਜ਼ਲਟ ਦੰਨੇ ਜਲਦੀ ਮੀਤਾ ਜਲਦੀ ਜਿਹੜਾ ਹੈਗਾ ਜੀ ਜਲਦੀ ਚੋਰ ਫੜ ਗਏ ਦਸਤੀ ਕੀ ਸੂਚਨਾ ਮਿਲਦਿਆਂ ਹੀ ਡੀਐਸਪੀ ਦੀਪਕਰਨ ਸਿੰਘ ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਜਾਂਦੇ ਹਨ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ